ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਸਭ ਤੋਂ ਪਹਿਲਾਂ ਤਾਂ ਸਾਰੇ ਆਪਣੇ ਜਿੰਨੇ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ, ਅੱਜ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਸਾਰੇ ਭਰਾਵਾਂ ਨੂੰ। ਪ੍ਰਮਾਤਮਾ ਸਭ ਦੇ ਘਰੇ ਤੰਦਰੁਸਤੀ, ਖੁਸ਼ੀਆਂ ਲੈ ਕੇ ਆਵੇ। ਅੱਜ ਪਹੁੰਚੇ ਆਪਾਂ ਬਾਈ ਅਮਰਜੀਤ ਦੇ ਘਰੇ ਪਿੰਡ ਡੇਢ ਕੇ, ਤੇ ਨਵੇਂ ਸਾਲ ਨੇ ਬਾਈ ਅਮਰਜੀਤ ਨੂੰ ਤਾਂ ਬਹੁਤ ਵਧੀਆ ਗਿਫਟ ਦੇਤਾ। ਬਾਈ ਦੇ ਘਰੇ ਤੁਹਾਨੂੰ ਸਕਰੀਨ ਤੇ ਨੀਲੀ ਰਾਵੀ ਦੀ ਬਹੁਤ ਟੌਪ ਕਲਾਸ ਦੀ ਝੋਟੀ ਦਿਖ ਰਹੀ ਆ। ਢਾਈ ਤਿੰਨ ਸਾਲ ਦੀ ਉਮਰ ਹੈ ਜੀ। ਇਹ ਝੋਟੀ ਦੀ ਬਾਈ ਮੈਡੀਸਨ ਆਪਣੇ ਤੋਂ ਲੈ ਕੇ ਆਇਆ ਸੀ, ਇੱਕ ਮੱਝ ਦੀ ਲੈ ਕੇ ਆਇਆ ਸੀ। ਬਾਈ ਤੋਂ ਕਰਦੇ ਆ ਬਾਈ ਜੀ ਨਾਲ ਗੱਲਬਾਤ ਆਪਾਂ, ਇਹ ਕਿਸ ਤਰ੍ਹਾਂ ਕਿਵੇਂ ਰਿਜ਼ਲਟ ਮਿਲਿਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਥੋੜਾ ਉੱਚੀ ਬੋਲਿਓ। ਤੇ ਬਾਈ ਜੀ, ਜਿਹੜੀ ਤੁਸੀਂ ਮੇਰੇ ਤੋਂ ਦਵਾਈ ਲੈ ਕੇ ਆਂਦੀ ਸੀ, ਕਿਵੇਂ ਰਿਜ਼ਲਟ ਮਿਲਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਰਹੇ ਆ ਜੀ। ਆਹ ਝੋਟੀ ਢਾਈ ਸਾਲ ਦੀ ਹੋ ਗਈ, ਯਾਨੀ ਕਿ ਇਹ ਰਹਿੰਦੀ ਨਹੀਂ ਸੀ।
ਹਾਂਜੀ।
ਅਸੀਂ ਬਹੁਤ ਜ਼ੋਰ ਲਾਇਆ ਤੇ ਫਿਰ ਸੋਟੋਂ ਨਾਲ ਲਿੰਕ ਹੋਇਆ ਤੇ ਮੈਂ ਦਵਾਈ ਲੈ ਕੇ ਆਇਆ ਤੇ ਪਹਿਲੇ ਜੰਪੇ ਯਾਨੀ ਕਿ ਰਹਿ ਜੀ।
ਹਾਂਜੀ। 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 ਦਵਾਈ ਦੇਣ ਤੋਂ ਅੱਜ ਪਹਿਲੇ ਜੰਪ ਤੇ ਰਹਿ ਗਈ।
ਹਾਂ, ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਆਪਾਂ ਚੈੱਕ ਕੀਤੀ, ਅੱਜ ਗੱਭਣ ਚੈੱਕ ਪਾਸ ਹੋਈ ਤੇ ਮਨ ਕਿੰਨਾ ਖੁਸ਼ ਆ?
ਮੈਂ ਆਣੇ ਪੂਰੇ ਖੁਸ਼ ਹਾਂ।
ਪੂਰੇ ਖੁਸ਼ ਬਾਗੋ ਬਾਗ।
ਹਾਂਜੀ ਹਾਂ ਹਾਂਜੀ ਜਮਾਂ ਜੀ।
ਹਾਂਜੀ, ਠੀਕ ਹੈ ਜੀ। ਆ ਮਿਹਨਤ ਪੱਲੇ ਪੈ ਗਈ।
ਹਾਂ, ਹਾਂਜੀ ਹਾਂਜੀ।
ਤੇ ਜਿਹੜੀ ਆਪਣੀ ਦੂਜੀ ਮੱਝ ਆ ਤੇ ਉਹ ਦਿਖਾਉਣੇ।
ਉਹ ਉੱਧਰ ਖੜੀ ਜੀ।
ਹਾਂਜੀ ਕਿਸਾਨ ਭਰਾਵੋ, ਵੀ ਇਹ ਜਿਹੜੀ ਝੋਟੀ ਆ, ਇਹ ਕਾਫੀ ਟਾਈਮ ਦੀ ਬਾਈ ਦੱਸ ਰਿਹਾ, ਪਹਿਲਾਂ ਰਿਪੀਟ ਕਰ ਰਹੀ ਸੀ ਵੀ ਇਹ ਰਿਪੀਟਰ ਸੀ ਬਾਈ, ਇਹ ਤੇ ਅੱਕ ਚੁੱਕਿਆ ਸੀ। ਉਹ ਬਾਅਦ ਚ ਬਾਈ ਦਾ ਸੰਪਰਕ ਦਾ ਆਪਣੇ ਨਾਲ ਪਹਿਲਾਂ ਹੀ ਆਇਆ ਸੀ। ਬਾਈ ਦੇ ਘਰੇ ਪਹਿਲਾਂ ਵੀ ਰਿਜ਼ਲਟ ਆ ਚੁੱਕਿਆ ਸੀ ਇੱਕ ਨੀਲੀ ਰਾਵੀ ਝੋਟੀ ਦਾ। ਉਹ ਬਾਅਦ ਚ ਇਹ ਤੇ ਐਕਸਪੈਰੀਮੈਂਟ ਕੀਤਾ, ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਇੱਕ ਇੱਧਰ ਮੱਝ ਆ, ਇਹ ਇੱਕ ਸਾਲ ਤੋਂ ਰਿਪੀਟਰ ਚੱਲ ਰਹੀ ਸੀ। ਤਾਂ ਬਾਈ ਜੀ ਅਮਰਜੀਤ, ਇਹ ਸਾਲ ਤੋਂ ਰਿਪੀਟਰ ਚੱਲ ਰਹੀ ਸੀ।
ਹਾਂਜੀ ਹਾਂਜੀ ਹਾਂਜੀ, ਸਾਲ ਹੋ ਗਿਆ ਇਹਨੂੰ। ਇਹਨੂੰ ਵੀ ਲਿਆ ਕੇ ਦਵਾਈ ਦਿੱਤੀ ਆ ਲੋਕੀ, ਇਹ ਨਹੀਂ ਜਾਣੀ ਕਿ ਅੱਜ ਪਾਸ ਹੋ ਗਏ ਚੱਲ।
ਹਾਂਜੀ। ਹਾਂਜੀ। ਸਾਲ ਬਾਅਦ ਦੀ ਵਾਲਾ ਪੂਰਾ ਅੱਕ ਚੁੱਕੀ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਇਹਨੂੰ ਆਪਾਂ ਦਵਾਈ ਦਿੱਤੀ, ਆਪਣੀ ਦਵਾਈ ਦੇਣ ਤੋਂ ਅੱਜ ਕਿੰਨਵੇਂ ਜੰਪ ਤੇ ਕਿੰਨੇ ਮਤਲਬ ਕਿ ਪਹਿਲੀ ਵਾਰ ਪਹਿਲੀ ਵਾਰ ਰਹੀ ਆ।
ਪਹਿਲੇ ਪਹਿਲੇ ਜੰਪ ਦੇ ਹੋਏ। ਹਾਂਜੀ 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 ਹਾਂਜੀ, ਪੂਰਾ ਖੁਸ਼ ਹੈ ਜੀ।
ਠੀਕ ਹੈ ਜੀ। ਦੋਨੇ ਮੱਝਾਂ ਚੈੱਕ ਪਾਸ ਹੋ ਗਈਆਂ ਤੇ ਪੂਰਾ ਖੁਸ਼ ਆ ਮਨ। ਠੀਕ ਹੈ ਜੀ।
ਧੰਨਵਾਦ ਤੁਹਾਡਾ ਬਹੁਤ।
ਧੰਨਵਾਦ ਬਾਪੂ ਛੇਵੇਂ ਪਾਤਸ਼ਾਹ ਦਾ। ਜਿਹੜੇ ਹੋਰ ਵੀਰ ਭਰਾ ਝੋਟੀਆਂ ਕੱਟਿਆਂ ਵਾਲਿਆਂ ਨੂੰ ਵੇਚੀ ਜਾਂਦੇ ਆ ਜਾਂ ਗਾਈਆਂ ਰੂੜੀ ਤੇ ਛੱਡੀ ਜਾਂਦੇ ਆ, ਤੁਸੀਂ ਉਹਨਾਂ ਨੂੰ ਇੱਕ ਦੋ ਸ਼ਬਦ ਕੀ ਕਹਿਣਾ ਚਾਹੋਗੇ ਵੀ ਇਹ ਰੱਖਣ ਝੋਟੀ ਹੈ ਕਿ ਨਾ ਰੱਖਣ?
ਹਾਂਜੀ ਹਾਂਜੀ। ਉਹਨਾਂ ਨੂੰ ਇਹੀ ਕਹਿੰਦੇ ਆ ਵੀ ਨਹੀਂ ਜੀ ਰੱਖਣ, ਤੁਹਾਡੇ ਨਾਲ ਲਿੰਕ ਕਰਨ ਤੇ ਦਵਾਈ ਲਿਆਉਣ ਤੇ ਪਹਿਲੇ ਜੰਪ ਹੀ ਪਸ਼ੂ ਰਹਿੰਦੇ ਆ ਜੀ।
ਹਾਂਜੀ। ਹਾਂਜੀ। ਹਾਂਜੀ।
ਸਾਲ ਜਾਣਾ ਪੂਰਾ ਮਨ ਖੁਸ਼ ਆ,
ਹਾਂਜੀ।
ਆ ਤੇਰਾ ਨੰਬਰ ਹੀ ਦਿੱਤਾ ਜੀ ਉਹ ਮੁੰਡੇ ਨੂੰ
ਪੂਰਾ ਵਧੀਆ ਜੀ।
ਹਾਂਜੀ।
ਜਿੱਥੇ ਉਹ ਜਾ ਕੇ ਆਏ ਹੋ ਤੁਸੀਂ, ਇਹਦਾ ਹੀ ਦਿੱਤਾ ਨੰਬਰ ਅਸੀਂ ਉਹ ਮੁੰਡੇ ਨੂੰ ਜਿੱਥੇ ਸਾਡੇ ਪਿੰਡ ਜਾ ਕੇ ਆਏ ਹੋ।
ਹਾਂਜੀ। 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 ਹਾਂਜੀ।
ਹਾਂ, ਉਹਨੂੰ ਨੀ ਨੰਬਰ ਮੈਂ ਹੀ ਦਿੱਤਾ, ਮਾਣਾ ਬਹੁਤ ਜਾਣੀ ਦੇ ਬੰਦਿਆਂ ਨੂੰ ਗਾਂਹ ਦੀ ਗਾਂਹ ਨੰਬਰ ਘਾਲਣਾ।
ਇਹ ਗਾਂ ਹਾਂ ਜੀ ਗਾਂ ਦੱਸੀ ਜਾਂਦਾ ਸਭ ਨੂੰ।
ਬਾਕੀ ਬਾਈ ਜੀ ਇਹ ਬੇਜ਼ਬਾਨ ਆ, ਮੰਨ ਲਓ ਉਹ ਝੋਟੀ ਆ ਹੁਣ ਕਿਵੇਂ ਸੀਗੀ, ਜਿਵੇਂ ਆਹ ਵੱਡੀ ਝੋਟੀ ਹੁੰਦੀ ਆਹ ਅੱਜ ਤੁਹਾਡੇ ਘਰੇ ਸੂਗੀ, ਆਹ ਬਾਈ ਦੇ ਘਰੇ ਝੋਟੀ ਜੀ ਸਕਰੀਨ ਤੇ ਜਿਹੜੀ ਦਿਖ ਰਹੀ ਆ, ਇਹ ਪਹਿਲੀ ਵਾਰ ਬਾਈ ਦੇ ਘਰੇ ਆਪਾਂ ਇਹ ਝੋਟੀ ਤੇ ਆਏ ਆ।
ਹਾਂਜੀ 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 ਹਾਂਜੀ। ਹਾਂ,
ਇਹ ਰਿਪੀਟਰ ਸੀ, ਅੱਕ ਚੁੱਕੇ ਸੀ ਬਾਈ ਇੱਥੇ ਪੂਰਾ ਤੇ ਇਹ ਝੋਟੀ ਨੂੰ।
ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਜੀ। ਹਾਂ, ਸਾਰਿਆਂ ਨੇ। ਅੱਜ ਇਹਦੇ ਬੱਚੇ ਦਾ ਨਹੀਂ ਹੈ ਨਹੀਂ।
ਹਾਂਜੀ। ਹਾਂਜੀ।
ਆਏ
ਤੇ ਅੱਜ ਦੇ ਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਸੂਬੀ ਹੈ।
ਦੇਖ ਲਾ ਮਹਾਰਾਜ ਦੇ ਰੰਗ।
ਹਾਂਜੀ, ਤੇ ਦੇ ਲੋ ਇਹਨਾਂ ਝੋਟੀ ਸੂਬੀ ਜੀ, ਅੱਜ ਤੁਹਾਡੇ ਘਰੇ ਦੁੱਧ ਦਊਗੀ, ਤੁਸੀਂ ਵਧੀਆ ਮੰਨ ਲਾ ਇਹਨੂੰ ਸਾਂਭੋਗੇ, ਸੇਵਾ ਕਰੋਗੇ।
ਹਾਂਜੀ ਹਾਂਜੀ
ਕਿੱਥੇ ਇਹ ਕੱਟਿਆਂ ਕੋਲੇ ਜਾਣੀ ਸੀ, ਵੱਢੀ ਜਾਣੀ ਸੀ ਬਾਈ, ਤੇ ਅੱਜ ਇਹਨੇ ਵਿਚਾਰੀ ਨੇ ਦੁਬਾਰਾ ਇੱਕ ਬੱਚਾ ਦਿੱਤਾ ਬਈ, ਕੱਟੀ ਪੈਦਾ ਹੋਈ ਆ, ਤੇ ਕਿੱਥੇ ਵਿਚਾਰੀ ਇਹ ਪਲੇਟਾਂ 'ਚ ਪੈ ਜਾਣੀ ਸੀ।
ਹਾਂਜੀ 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 ਠੀਕ ਹੈ ਜੀ।
ਇਹੀ ਹੈ ਵੀ ਜੇ ਆਪਾਂ ਬਾਈ ਜੀ ਤਨੋਂ ਮਨੋਂ ਮਿਹਨਤ ਕਰਕੇ ਪਸ਼ੂ ਸਾਂਭਾਂਗੇ ਤਾਂ ਗੁਰੂ ਮਹਾਰਾਜ ਕਿਰਪਾ ਕਰਦਾ, ਫਲ ਜ਼ਰੂਰ ਦਿੰਦਾ। ਕਈ ਵਾਰ ਕੀ ਹੁੰਦਾ, ਆਪਾਂ ਦੋ ਚਾਰ ਵਾਰੀ ਪਸ਼ੂ ਟੀਕਾ ਭਰਾਇਆ, ਸਾਂਭ ਤੋਂ ਕਰਾਇਆ, ਅੱਕ ਕੇ ਵੇਚ ਦਿੰਦੇ ਆ, ਵੱਢ ਫਾ ਇਹਦਾ ਯਾਰ, ਅੱਕੋ ਨਾ ਭਰਾ ਮੇਰਿਓ।
ਹਾਂਜੀ ਹਾਂਜੀ
ਇਹ ਤੇ
ਇਹਦੇ ਬਾਰੇ ਤਾਂ ਅਸੀਂ ਜੀ ਪੰਜਾਹ ਦਾਦਾ ਕੋ ਚਾਹੇ ਕੋਈ ਡਾਕਟਰ ਛੱਡਿਆ ਹੀ ਨਹੀਂ।
ਆਇਓ ਉਰੇ ਮਾੜਾ ਜਿਹਾ, ਉਰੇ ਆਇਓ ਬਾਪੂ ਜੀ ਮਾੜਾ ਜਿਹਾ। ਹੁਣ ਦੱਸੋ
ਦਸ ਦਾ ਕੋਚ ਨਾ ਅਸੀਂ ਕੋਈ ਡਾਕਟਰ ਨਹੀਂ ਛੱਡਿਆ ਇਹ ਝੋਟੀ ਬਾਰੇ।
ਇਹ ਝੋਟੀ ਬਾਰੇ ਜੀ। ਹਾਂਜੀ
ਸਭ ਨੇ ਜਵਾਬ ਦੇਤਾ, ਇਹਦੇ ਬੱਚੇ ਦਾ ਨਹੀਂ ਹੈ ਨਹੀਂ ਤੇ ਫੜਾ ਦਿਓ ਤੁਸੀਂ।
ਹਾਂਜੀ, ਠੀਕ ਹੈ ਜੀ। ਵੀ
ਹਾਂਜੀ।
ਹਾਂ,
ਪਹਿਲਾਂ ਬਹੁਤ ਡਾਕਟਰ ਨੂੰ ਦਿਖਾ ਚੁੱਕੇ ਜੀ।
ਬਹੁਤ ਬਹੁਤ
ਮੈਂ ਨਾ ਘੱਟੋ ਘੱਟ ਕੋਈ ਤੀਹ ਡਾਕਟਰ ਜੀ, ਚਾਰ ਚੁਫੇਰੇ ਪੱਟੀ ਫੇਰਦੀ, ਦੋ ਤਿੰਨ ਤਾਂ ਸਾਡੇ ਪਿੰਡ ਸੀ ਇਹ ਲਾ ਡਾਂਗੀਆਂ ਤੋਂ, ਕਮਾਲਪੁਰੇ ਤੋਂ, ਮਾਣੂਕਿਆਂ ਤੋਂ,
ਠੀਕ ਹੈ ਜੀ। ਹਾਂਜੀ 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 ਹਾਂਜੀ,
ਕੋਈ ਨਹੀਂ ਛੱਡਿਆ।
ਤੇ ਕੋਈ ਡਾਕਟਰ ਨਹੀਂ ਛੱਡਿਆ।
ਠੀਕ ਹੈ ਜੀ।
ਅੰਬ ਕੇ ਤੇਰਾ ਇਹ ਆ ਕਮਲ ਦੇਖੀ ਤੇ ਫੇਰ ਅਸੀਂ ਉਹ
ਹਾਂਜੀ
ਆਹੀ ਆ ਵੀਡੀਓ ਵੇਖ ਲੈ ਤੁਹਾਡੇ ਨਾਲ ਲਿੰਕ।
ਵੀਡੀਓ ਦੇਖ ਕੇ ਤੇ ਤੁਹਾਨੂੰ ਫੋਨ ਲਾਇਆ ਇਹਨੂੰ।
ਹਾਂਜੀ ਹਾਂਜੀ। ਚਲੋ ਕਰਦਾ ਬਾਪੂ ਛੇਵੇਂ ਪਾਤਸ਼ਾਹ ਬਾਪੂ ਜੀ ਆਪ, ਹਾਂ ਕਰਨੀ ਉਹਨਾਂ ਨੇ, ਆਪਾਂ ਮਿਹਨਤ ਕੀਤੀ ਤੇ ਇਹਦੀ ਵਿਚਾਰੀ ਦੀ ਜਾਨ ਬਚ ਗਈ, ਨਾਲੇ ਆਪਾਂ ਨੂੰ ਦੁੱਧ ਪਿਆਊਗੀ, ਨਾਲੇ ਆਪਾਂ ਨੂੰ ਇੱਕ ਬੱਚਾ ਕੱਟੀ ਹੋਰ ਦੇ ਗਈ ਹੈ।
ਹਾਂ ਹਾਂ, ਸਾਡੇ ਹਾਂ ਮਿਹਨਤ ਕੀਤੀ, ਹਾਂ, ਜਾਨ ਬਚ ਗਈ। ਹਾਂ ਹਾਂ, ਸ਼ਾਬਾਸ਼, ਧੰਨਵਾਦ ਤੁਹਾਡੇ ਵੀ, ਤੇ ਮਹਾਰਾਜ ਆਈ ਚੜ੍ਹਦੀ ਕਲਾ ਰੱਖੇ।
ਹਾਂਜੀ, ਸ਼ਾਬਾਸ਼ ਜੀ ਬਾਬੂ। ਹਾਂਜੀ, ਧੰਨਵਾਦ ਬਾਪੂ ਛੇਵੇਂ ਪਾਤਸ਼ਾਹ ਦਾ। ਬਸ ਤੁਹਾਡਾ ਵੱਡਿਆਂ ਦਾ ਆਸ਼ੀਰਵਾਦ ਚਾਹੀਦਾ ਬਾਪੂ ਜੀ, ਵੱਡਿਆਂ ਦੇ ਸਿਰ ਤੇ ਹੀ ਆਪਾਂ।
ਹਾਂ ਹਾਂ, ਸ਼ਾਬਾਸ਼।
ਹਾਂਜੀ, ਇਸ ਵੀਡੀਓ ਨੂੰ ਭਰਾ ਮੇਰੇ ਸ਼ੇਅਰ ਕਰਿਓ ਤਾਂ ਕਿ ਜਿਹੜੇ ਹੋਰ ਬੇਜਵਾਨਾਂ ਮਤਲਬ ਝੋਟੀਆਂ ਜਾਂ ਗਾਈਆਂ ਲੋਕ ਰੋਡਾਂ ਤੇ ਛੱਡੀ ਜਾਂਦੇ ਆ, ਬੁੱਚੜਾਂ ਨੂੰ ਵੇਚੀ ਜਾਂਦੇ ਆ, ਤੁਸੀਂ ਭਰਾ ਮੇਰਿਓ ਨਾ ਵੇਚੋ। ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਤੋਂ ਇਲਾਜ ਕਰਾਓ, ਮੈਂ ਰੱਬ ਆ ਵੀਰੇ, ਮੈਂ ਤੁਹਾਡੇ ਵਰਗਾ ਇਨਸਾਨ ਆ, ਮੈਥੋਂ ਨਹੀਂ ਕਰਾਉਣਾ ਨਾ ਕਰਾਓ, ਕੋਈ ਕੰਪੈਲ ਨਹੀਂ ਕਰਦੇ ਆਪਾਂ।
ਨਹੀਂ, ਠੀਕ ਹੈ। ਨਹੀਂ ਨਹੀਂ, ਸ਼ਾਬਾਸ਼ ਭਾਈ।
ਹਾਂਜੀ, ਵੀ ਤੁਸੀਂ ਇਹਨਾਂ ਦਾ ਸਹੀ ਢੰਗ ਨਾਲ ਟ੍ਰੀਟਮੈਂਟ ਕਰੋ, ਇਲਾਜ ਹੋ ਸਕਦਾ, ਬੁੱਚੜਾਂ ਨੂੰ ਵੇਚੋ ਨਾ ਭਰਾ ਮੇਰਿਓ, ਹੱਲ ਹੋ ਸਕਦਾ। ਆਹ ਤੁਹਾਡੇ ਸਾਹਮਣੇ ਆ, ਬਾਈ ਦੇ ਘਰੇ ਤਿੰਨ ਰਿਜ਼ਲਟ ਮਿਲੇ ਆ, ਤੇ ਬਾਈ ਦੇ ਹੋਰ ਵੀ ਇਹਨਾਂ ਨੇ ਪਿੰਡ ਖਾੜੇ ਮਤਲਬ ਕਈ ਡੱਲੇ ਲੈ ਕੇ ਗਏ ਆ,
ਗੱਲ ਇਹ।
ਬੱਲੇ ਵੀ।
ਉੱਥੇ ਵੀ ਰਿਜ਼ਲਟ ਮਿਲਿਆ। ਤੁਸੀਂ ਵੀ ਆਪਦੇ ਘਰੇ ਬਾਈ ਜੀ ਮਤਲਬ ਗੁਰੂ ਮਹਾਰਾਜ ਤੇ ਭਰੋਸਾ ਰੱਖ ਕੇ ਟ੍ਰੀਟਮੈਂਟ ਸ਼ੁਰੂ ਕਰੋ, ਰਿਜ਼ਲਟ ਤੁਹਾਡੇ ਘਰੇ ਵੀ ਆਊਗਾ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।